ਸੋ ਇਸ ਵੇਲੇ ਦੀ ਵੱਡੀ ਖਬਰ ਸ਼੍ਰੀ 바ਵਾਲਾਲ ਜੀ ਚੈਰੀਟੇਬਲ ਹਸਪੀਟਲ ਬਟਾਲਾ ਤੋਂ ਆ ਰਹੀ ਹੈ ਜਿੱਥੇ ਅਚਾਨਕ ਏਸੀ ਵਿੱਚ ਸ਼ਾਰਟ ਸਰਕਟ ਹੋਣ ਦੇ ਨਾਲ ਅੱਗ ਲੱਗ ਗਈ ਅਤੇ ਹਸਪਤਾਲ ਦੇ ਅੰਦਰ ਧੂਆਂ ਹੀ ਧੂਆਂ ਫੈਲ ਗਿਆ ਇਸ ਮੌਕੇ ਹਸਪਤਾਲ ਵਿੱਚ ਆਪਣੇ ਜੀਵਨ ਰੱਖਿਆ ਲਈ ਇਲਾਜ ਕਰਾਉਣ ਦਾਖਲ ਹੋਏ ਬਰੀਜਾਂ ਵਿੱਚ ਆਪਣੇ ਜੀਵਨ ਨੂੰ ਬਚਾਉਣ ਲਈ ਹਫੜਾ ਤਫੜੀ ਮੱਚ ਗਈ ਕੁਝ ਮਰੀਜ਼ ਦਾ ਗਲੂਕੋਜ਼ ਲੱਗੇ ਵਿੱਚ ਹੀ ਬਾਹਰ ਭੱਜਦੇ ਨਜ਼ਰ ਆਏ ਇਤਲਾ ਮਿਲਦੇ ਹੀ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਨੇ 1 ਘੰਟੇ ਵਿੱਚ ਅੱਗ ਉੱਤੇ ਕਾਬੂ ਪਾਇਆ ਲੇਕਿਨ ਇਸ ਅੱਗ ਦੇ ਕਾਰਨ ਹਸਪਤਾਲ ਦੇ ਅੰਦਰ ਧੂਏ ਦਾ ਗੁਬਾਰ ਫੈਲ ਗਿਆ ਇਸ ਤਰ੍ਹਾਂ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਲੇਕਿਨ ਇਹ ਅੱਗ ਜ਼ਿਆਦਾ ਫੈਲ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਕਿਉਂਕਿ ਇਸ ਦੇ ਆਸ-ਪਾਸ ਰਿਹਾਇਸ਼ੀ ਅਤੇ ਤੰਗ ਇਲਾਕਾ ਵੀ ਹੈ ਘਟਨਾ ਦੀ ਸੂਚਨਾ ਮਿਲਦੇ ਹੀ ਬਟਾਲਾ ਸ਼ਹਿਰ ਦੇ ਵਿੱਚ ਇਹ ਖਬਰ ਬਹੁਤ ਤੇਜ਼ੀ ਦੇ ਨਾਲ ਫੈਲ ਗਈ ਔਰ ਕਈ ਸਮਾਜਿਕ ਸੰਗਠਨਾਂ ਦੇ ਆਗੂ ਵੀ ਇਸ ਹਸਪਤਾਲ ਦੇ ਵਿੱਚ ਆਮ ਲੋਕਾਂ ਦੀ ਮਦਦ ਲਈ ਪਹੁੰਚ ਗਏ ਗੌਰਤਲਬ ਹੈ ਕੀ ਸ਼੍ਰੀ ਬਾਬਾ ਲਾਲ ਜੀ ਚੈਰੀਟੇਬਲ ਹਸਪੀਟਲ ਬਟਾਲੇ ਦੇ ਵਿੱਚ ਲੋਕਾਂ ਦਾ ਫਰੀ ਦੇ ਵਿੱਚ ਇਲਾਜ ਕਰਦਾ ਹੈ ਔਰ ਬਹੁਤ ਸਾਰੇ ਇਲਾਕੇ ਭਾਰਤੋਂ ਲੋੜਵੰਦ ਲੋਕ ਇੱਥੇ ਇਲਾਜ ਲਈ ਆਉਂਦੇ ਹਨ ਪਰ ਅੱਜ ਅਚਾਨਕ ਹੋਈ ਏਸੀ ਵਿੱਚ ਸ਼ਾਰਟ ਸਰਕਟ ਦੀ ਘਟਨਾ ਦੇ ਨਾਲ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਸਪਤਾਲ ਦੇ ਅੰਦਰ ਦੇ ਹਾਲਾਤ ਹਨ ਹਾਲਾਂਕਿ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ 1 ਘੰਟੇ ਦੀ ਲੰਬੀ ਜਦੋਜਹਿਦ ਦੇ ਬਾਅਦ ਇਸ ਦੇ ਉੱਪਰ ਕਾਬੂ ਪਾਇਆ ਹੈ ਮੈਂ ਦਿਨੇਸ਼ ਕੋਲੀ ਮੈਨੇਜਮੈਂਟ ਦਾ ਮੈਂਬਰ ਇਥੋਂ ਮਾਹਵਾਲਾ ਜੀ ਏਸੀ ਨੇ ਅੱਗ ਪਕੜ ਲਈ ਬਿਜਲੀ ਦੀ ਫਲਕਟੇਸ਼ਨ ਕੋਈ ਜ਼ਿਆਦਾ ਸੀ ਪਹਿਲਾਂ ਲਾਈਟ ਸਵੇਰੇ ਆਈ ਨਹੀਂ ਮੁੜ ਕੇ ਫਲਕਟੇਸ਼ਨ ਹੁੰਦੇ ਰਹੀ ਕਾਫੀ ਉਹਦੇ ਕਰਕੇ ਏਸੀ ਨੇ ਕਿਤੇ ਅੱਗ ਪਕੜ ਲਈ ਉਹ ਕਮਰੇ ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚੇ ਹੀ ਰਹੀ ਅੱਗ ਜੜੀ ਰਹੀ ਹੈ ਉਹਦੇ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਮਾਹਵਾਲਾ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾ ਰਿਆ ਬਾਕੀ ਸਾਡੇ ਕੋ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸਹੂਲਤ ਸਾਰੀ ਉਪਲਬਧ ਹੈਗੀ ਸੀ ਮੁੱਖ ਕਾਰਨ ਹੁੰਤੇ ਕਮਰਾ ਬੰਦ ਸੀ ਕਮਰੇ ਚ ਕੋਈ ਪੇਸ਼ੈਂਟ ਹੈ ਨਹੀਂ ਸੀ ਉਹਨੇ ਏਸੀ ਨੇ ਬਿਜਲੀ ਦੀ ਫਲਕਚੁਏਸ਼ਨ ਕਰਕੇ ਅੱਗ ਕੁਝ ਪਾਰਕਿੰਗ ਵਗਾਰਾ ਹੋਈ ਹੈ ਉਹਨੇ ਨਾਲ ਅੱਗ ਹੋ ਗਈ ਵਗੈਰਾ ਕਿੰਨੇ ਤੋਂ ਪੇਸ਼ੈਂਟ ਅੰਦਰ ਸੀਗੇ ਅੰਦਰ ਪੇਸ਼ੈਂਟ ਤੇ ਕਾਫੀ ਹੁੰਨੇ 10 15 ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਕੱਢ ਲਿਆ ਤੇ ਜੋ ਵੀ ਉਹਨਾਂ ਕੋਲ ਵੱਦ ਤੋਂ ਵੱਧ ਹੋ ਸਕਿਆ ਉਹਨਾਂ ਨੇ ਕੀਤਾ ਕਿੰਨੇ ਪੇਸ਼ੈਂਟ ਐਡਮਿਟ ਸੀ ਲੋਕ ਉਹ ਪਹਿਲਾ ਬਾਰ ਇਹਨੇ ਪੇਸ਼ੈਂਟ ਸਾਰੇ ਉਧਰ ਦੂਸਰੇ ਡਿਪਾਰਟਮੈਂਟ ਚ ਸ਼ਿਫਟ ਕਰਾਤੇ ਆ। ਉਧਰ ਸਾਡਾ ਦੂਸਰਾ ਹਾਲ ਆ ਉਧਰ ਸ਼ਿਫਟ ਕਰਾਤੇ ਪੇਸ਼ੈਂਟ ਸਾਰੇ। ਬਾਕੀ ਹੋਰ ਅੱਧੇ ਪੌਣੇ ਘੰਟੇ ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਸ਼ਾਇਦ ਦੁਬਾਰਾ ਤੋਂ ਹਸਪੀਟਲ ਰਨਿੰਗ ਚ ਆ ਜਾਏਗਾ। ਨੁਕਸਾਨ ਕਿਨਾ ਹੈ? ਨੁਕਸਾਨ ਕੋਈ ਨਹੀਂ ਕਮਰੇ ਦਾ ਇਹ ਨੁਕਸਾਨ ਹੈਗਾ ਜਿਹੜਾ ਕੋਈ ਥੋੜਾ ਬਹੁਤ ਆਏਗਾ। ਬਾਕੀ ਕਿਰਪਾ ਬਾਬਾ ਲਾਲ ਜੀ ਦੀ ਬਚਾਅ ਵਾ ਪੂਰਾ। ਮੈਂ ਨੀਰਜ ਸ਼ਰਮਾ ਸੌਫਰ ਅਫਸਰ ਨਗਰ ਨੇ ਕੰਮ ਬਟਾਲਾ ਦਵਾਂ। ਕਟਨਾ ਜੀ ਇਹਨਾਂ ਦਾ AC ਨੂੰ ਅੱਗ ਲੱਗੀ ਆ ਤੇ 17 ਨੰਬਰ ਕਮਰਾ ਸੀਗਾ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਲੈ ਕੇ ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ ਉਹਨਾਂ ਨੂੰ ਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ ਮੁਸ਼ਕਲ ਇਹ ਸਰ ਜ਼ਿਆਦਾ ਤੇ ਧੂੰਆਂ ਸੀਗੀ ਅੱਗ ਤੇ ਪਿੱਛੇ ਖਾਲੀ AC ਨੂੰ ਸੀਗੀ ਉਹ ਤਾਂ ਘੱਟੀ ਸੀਗੀ ਲੇਕਿਨ ਧੂੰਆਂ ਜ਼ਿਆਦਾ ਹੋਣ ਕਰਕੇ ਥੋੜੀ ਜਿਹੀ ਦਿੱਕਤ ਆਈ ਆ ਵੈਕੂਏਸ਼ਨ ਨਹੀਂ ਉਹ ਪਾਈ ਪੂਰੀ ਤਰ੍ਹਾਂ ਮਤਲਬ ਵੀ ਵੈਂਟੀਲੇਸ਼ਨ ਨੁਕਸਾਨ ਇਹਨਾਂ ਦਾ ਇੱਕੋ ਕਮਰੇ ਚ ਏਸੀ ਤੇ ਨਾਲ ਇੱਕ ਸੈਟੀ ਵਗੈਰਾ ਜਾਂ ਬੈੱਡ ਸੜਿਆ ਹਾਂਜੀ ਬਾਕੀ ਕੰਟਰੋਲ ਕਰ ਲਓ ਸਰ ਜਿਆਦਾ ਜਿਆਦਾ 10 ਮਿੰਟ ਵੀ ਨਹੀਂ ਲੱਗੇ ਸਾਨੂੰ ਕਾਰਵਾਈ ਨੂੰ ਅੰਜਾਮ ਦੰਦੇ ਆ 10 ਮਿੰਟ ਦੇ ਵਿੱਚ ਵਿੱਚ ਅਸੀਂ ਇਹਨੂੰ ਕਵਰ ਕਰ ਲਿਆ